ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਕੁਲਵੰਤ ਸਿੰਘ ਸੰਧੂ ਤੇ ਘਰੇ ਚੱਲ ਰਿਹਾ ਕੋਈ ਪ੍ਰੋਗਰਾਮ। ਆਪਾਂ ਅੰਦਰ ਚੱਲਦੇ ਹਾਂ, ਚੱਲ ਕੇ ਦੇਖਦੇ ਹਾਂ ਕੀ ਪ੍ਰੋਗਰਾਮ ਆ। ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਪੂਰਾ। ਲੈ ਵੀ ਕਹਿੰਦੇ ਢੋਲ ਵਾਲਾ ਬਾਈ ਪਹੁੰਚਿਆ ਹੋਇਆ ਹੈਗਾ ਤੇ ਸਾਰੇ ਯਾਰ ਮਿੱਤਰ ਪਹੁੰਚੇ ਹੋਏ ਆ ਤੇ ਇੱਧਰ ਜਿਹੜੇ ਘਰਾਂ ਦੇ ਆ ਉਹ ਸਾਰੇ ਸਕੇ ਸਮੂਹ ਪਰਿਵਾਰ ਜਿਹੜੇ ਇੱਥੇ ਪਹੁੰਚੇ ਹੋਏ ਨੇ ਪ੍ਰੋਗਰਾਮ ਤੇ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਗੁਰਦੀਪ ਸਿੰਘ ਸੰਧੂ, ਉਹਨਾਂ ਦਾ ਜਿਹੜਾ ਘਰ ਬੇਟੇ ਨੇ ਜਨਮ ਲਿਆ ਤੇ ਜਨਮ ਦੀ ਖੁਸ਼ੀ ਦੇ ਵਿੱਚ ਜਿਹੜੀ ਆਹ ਵੱਡੇ ਭਾਗਾਂ ਵਾਲੀ ਨਿੰਮ ਬੰਨੀ ਜਾਣੀ ਹੈ ਘਰੇ। ਜਿਹੜਾ ਸਾਡਾ ਕਿਊਟ ਜਿਹਾ ਕਾਕਾ ਗਾ ਜੋਰਾ ਸਿੰਘ ਸੰਧੂ, ਜੋਰਾ ਸਿੰਘ ਸੰਧੂ ਨਾਂ ਹੀ ਬੜਾ ਘੈਂਟ ਆ, ਕਿਉਂਕਿ ਜਿਹੜੇ ਅੱਜ ਕੱਲ੍ਹ ਨਾਂ ਰੱਖੇ ਜਾਂਦੇ ਆ ਉਹਨਾਂ ਨਾਲੋਂ ਹਟ ਕੇ ਤੇ ਸ਼ੁੱਧ ਪੰਜਾਬੀ ਨਾਂ ਹੈਗਾ ਜੋਰਾ ਸਿੰਘ ਸੰਧੂ। ਜਿਨ੍ਹਾਂ ਦੇ ਜਵਾਕਾਂ ਦੇ ਨਾਂ ਜੌਨ ਤੇ ਸਟੀਵ ਆ, ਰਾਖੇ ਬਣੇ ਫਿਰਦੇ ਆ ਮਾਂ ਬੋਲੀ ਦੇ, ਪਰ ਇਹਨਾਂ ਨੇ ਜੋਰਾ ਰੱਖਿਆ, ਬਹੁਤ ਹੀ ਘੈਂਟ ਨਾਮ ਆ। ਖੁਸ਼ੀਆਂ ਦੇ ਮਾਹੌਲ ਦੇ ਵਿੱਚ ਸਾਰੇ ਸੱਜਣ ਮਿੱਤਰ ਭੈਣ ਭਰਾ ਪਹੁੰਚ ਰਹੇ ਆ ਤੇ ਪਹੁੰਚੇ ਵੀ ਹੋਏ ਆ ਤੇ ਆਏ ਹੋਏ ਜਿਹੜੇ ਆ ਚਾਚੀਆਂ, ਤਾਈਆਂ, ਭੈਣਾਂ, ਆਂਟੀਆਂ, ਉਹਨਾਂ ਦੇ ਲਈ ਜਿਹੜਾ ਪਹਿਲਾਂ ਪ੍ਰਬੰਧ ਕੀਤਾ ਗਿਆ ਹੁਣ ਸਾਰਾ ਸਾਰਿਆਂ ਨੂੰ ਗਰਮੀ ਜ਼ਿਆਦਾ ਕਰਕੇ ਕੋਲਡ ਡਰਿੰਕ ਸਰਵ ਕੀਤਾ ਜਾ ਰਿਹਾ ਹੈਗਾ। ਪਿੰਡੋਂ ਬਾਹਰ ਫਿਰਨੀ ਤੇ ਟੌਰੀ ਘਰ ਪਾ ਲਿਆ, ਪਾਣੀ ਦੀ ਟੈਂਕੀ ਤੇ ਬਾਜ ਉੱਡਦਾ ਬਣਾ ਲਿਆ। ਇਹ ਆ ਟੌਰੀ ਘਰ ਸੰਧੂ ਬਿੱਲਾ, ਜਿੱਥੇ ਕਿ ਲੱਗੀਆਂ ਹੋਈਆਂ ਨੇ ਰੌਣਕਾਂ, ਖੁਸ਼ੀਆਂ ਦਾ ਮਾਹੌਲ ਆ, ਕਿਉਂਕਿ ਸਾਡੇ ਕਾਕਾ ਜੋਰਾ ਸਿੰਘ ਸੰਧੂ ਦੇ ਅੱਜ ਸ਼ਰੀਂਹ ਬੰਨੇ ਜਾਣੇ ਆ ਜੀ। ਸਮੂਹ ਚਾਚੀਆਂ ਤਾਈਆਂ ਪਹੁੰਚੀਆਂ ਹੋਈਆਂ ਨੇ ਤੇ ਚਲੋ ਕੁਛ ਪਹੁੰਚ ਵੀ ਰਹੇ ਨੇ। ਆਂਟੀ ਨੇ ਸੁਨੇਹਾ ਲਾਤਾ, ਕਹਿੰਦੇ ਚਾਹ ਬਿਲਕੁਲ ਤਿਆਰ ਆ।
ਤੇ ਆਈਆਂ ਜਿਹੜੀਆਂ ਪਹੁੰਚੀਆਂ ਸਾਡੇ ਮੇਨ ਪਹੁੰਚੇ ਆ ਸਾਡੇ ਰਿਸ਼ਤੇਦਾਰ, ਉਹਨਾਂ ਲਈ ਹੁਣ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ। ਇੱਕ ਨਾ ਪਿੰਡਾਂ ਦਾ ਆਹ ਬਹੁਤ ਸੋਹਣਾ ਰਿਵਾਜ ਹੁੰਦਾ ਗਾ ਤੇ ਜਿਹੜੀਆਂ ਆਂਟੀਆਂ, ਚਾਚੀਆਂ, ਤਾਈਆਂ ਆ ਰਹੀਆਂ ਨੇ, ਹੱਥਾਂ ਦੇ ਵਿੱਚ ਡੋਲੂਆਂ ਦੇ ਵਿੱਚ ਦਾਣੇ ਆ ਇਹਨਾਂ ਕੋਲੇ। ਇਹ ਦਾਣੇ ਲੈ ਕੇ ਆ ਰਹੀਆਂ ਨੇ ਤੇ ਜਿਹੜੇ ਦਾਣੇ ਇਕੱਠੇ ਹੋ ਜਾਂਦੇ ਆ, ਉਹ ਜਿਹੜੀ ਨੈਣ ਹੁੰਦੀ ਆ ਜਾਂ ਕੋਈ ਵੀ ਲਾਗੀ ਹੁੰਦਾ, ਇਕੱਠੇ ਦਾਣੇ ਸਾਰੇ ਉਹਨੂੰ ਦਿੱਤੇ ਜਾਂਦੇ ਆ। ਜਿਹੜੀ ਕਿ ਨਿੰਮ ਬੰਨਣ ਦੀ ਪੂਰੀ ਪੂਰੀ ਹੁਣ ਤਿਆਰੀ ਹੋ ਰਹੀ ਆ। ਬਸ ਇੱਕ ਦੋ ਮਿੰਟਾਂ ਦੇ ਵਿੱਚ ਹੀ ਜੋਰਾ ਸਿੰਘ ਸੰਧੂ ਦੇ ਜਿਹੜੇ ਆ ਸ਼ਰੀਂਹ ਬੰਨੇ ਜਾਣੇ ਆ। ਬਹੁਤ ਹੀ ਕਰਮਾਂ ਵਾਲਾ, ਵੱਡੇ ਭਾਗਾਂ ਵਾਲਾ ਜਿਹੜਾ ਸਮੂਹ ਸੰਧੂ ਪਰਿਵਾਰ ਆ,
ਹਾਂਜੀ, ਸਾਡੇ ਘਰ ਜੋਰਾ ਸਿੰਘ ਨੇ ਜਨਮ ਲਿਆ, ਉਹਦੇ ਖੁਸ਼ੀ ਦੇ ਵਿੱਚ ਨਿੰਮ ਬੰਨ੍ਹ ਰਹੇ ਹਾਂ ਤੇ ਉਹਦੀਆਂ ਵਧਾਈਆਂ ਨੇ ਸਾਰਿਆਂ ਨੂੰ। ਤਾਂ ਧੰਨਵਾਦ ਜਿਹੜੇ ਆਏ ਨੇ ਸਾਡੇ ਕੋਲ।
ਜਿਹੜੀਆਂ ਕਿ ਸਾਰੀਆਂ ਚਾਚੀਆਂ, ਤਾਈਆਂ, ਆਂਟੀਆਂ, ਘਰਾਂ ਦੇ ਜਿਹੜਾ ਸਕਾ ਸਕੀਲਾ ਸਾਰੇ ਏ ਟੂ ਜ਼ੈਡ ਨਿੰਮ ਬੰਨਣ 'ਤੇ ਪਹੁੰਚੇ ਹੋਏ ਆ ਜੀ, ਕਿਉਂਕਿ ਇਹੋ ਜਿਹੀਆਂ ਖੁਸ਼ੀਆਂ ਦੇ ਮੌਕੇ ਆਪਦੇ ਜਿਹੜੇ ਆ ਉਹਨਾਂ ਨਾਲ ਹੀ ਸੋਭਦੇ ਹੁੰਦੇ ਆ।
ਹਾਂਜੀ ਕਾਕਾ ਜੀ, ਸਾਨੂੰ ਬੱਚੇ ਦੀ ਬਹੁਤ ਖੁਸ਼ੀ ਹੋਈ ਆ। ਸਾਰੇ ਨਗਰ ਖੇੜੇ ਨੇ ਸਭ ਨੇ ਖੁਸ਼ੀ ਮਨਾਈ ਆ ਤੁਹਾਡੇ ਬੱਚੇ ਦੀ। ਸਾਡੇ ਵੱਲੋਂ ਸੰਧੂ ਪਰਿਵਾਰ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਬੱਚੇ ਦੀ ਲੰਮੀ ਉਮਰ ਹੋਵੇ, ਤਰੱਕੀਆਂ ਕਰੇ।
ਜੋਰਾ ਸਿੰਘ ਦੀ ਜਿਹੜਾ ਜਨਮ ਆ, ਉਹਦੀ ਖੁਸ਼ੀ ਦੇ ਵਿੱਚ ਜਿਹੜੀਆਂ ਆਂਟੀ ਜੀ ਵੱਲੋਂ ਵਧਾਈਆਂ ਦਿੱਤੀਆਂ ਗਈਆਂ ਸੰਧੂ ਪਰਿਵਾਰ ਨੂੰ ਜੀ। ਜਿਹੜੀ ਕਿ ਨਿੰਮ ਬੰਨਣ ਦੀ ਪੂਰੀ ਪੂਰੀ ਤਿਆਰੀ ਆ ਹੁਣ, ਸਿਰਫ ਦੋ ਚਾਰ ਮਿੰਟਾਂ ਦੇ ਵਿੱਚ ਵਿੱਚ ਜਿਹੜੇ ਆ ਨਿੰਮ ਉਹ ਬੰਨੀ ਜਾਣੀ ਆ। ਤੇ ਬਾਕੀ ਆਂਟੀਆਂ, ਚਾਚੀਆਂ, ਤਾਈਆਂ ਪਹੁੰਚ ਰਹੀਆਂ ਨੇ ਜੀ ਡੋਲੂ ਲੈ ਕੇ। ਦਾਦਾ ਢੋਲ ਵਾਲਾ ਇਹ ਵੀ ਪਹੁੰਚਿਆ ਹੋਇਆ ਬਾਈ ਸਾਡਾ। ਖੁਸ਼ੀਆਂ ਦਾ ਮਾਹੌਲ ਆ, ਢੋਲ ਵੱਜੂਗਾ ਅੱਜ, ਰੌਣਕਾਂ ਲੱਗਣਗੀਆਂ ਪੂਰੀਆਂ। ਜਿਹੜੀ ਆ ਸ਼ਗਨਾਂ ਵਿਹਾਰਾਂ ਦੀ ਪੂਰੀ ਫੁੱਲ ਤਿਆਰੀ ਆ, ਸਿਰਫ ਜਿਹੜੀ ਇੱਕ ਦੋ ਮਿੰਟਾਂ ਦੇ ਵਿੱਚ ਵਿੱਚ ਨਿੰਮ ਬੰਨੀ ਜਾਣੀ ਆ ਹੁਣ ਜੀ।
ਹਾਂਜੀ ਮਾਤਾ ਜੀ, ਜਦੋਂ ਬੱਚਾ ਪੈਦਾ ਹੁੰਦਾ ਉਹਦੀ ਖੁਸ਼ੀ ਦੇ ਵਿੱਚ ਨਿੰਮ ਹੀ ਕਿਉਂ ਬੰਨੀ ਜਾਂਦੀ ਹੈ ਜੀ?
ਨਿੰਮ ਦਾਦੇ ਦੇ ਘਰ ਪੋਤਰਾ ਹੋ ਜਾਂਦਾ, ਪਿਓ ਦੇ ਘਰ ਆਪਣਾ ਖੁਸ਼ੀਆਂ ਵਧਾਈਆਂ ਹੋ ਜਾਂਦੀਆਂ ਨੇ, ਚੜ੍ਹਦੀ ਕਲਾ ਕਰਨ ਦਾ ਬਾਬਾ ਨਾਨਕ। ਖੁਸ਼ੀਆਂ ਪ੍ਰਾਪਤ ਹੋ ਜਾਂਦੀਆਂ ਸਾਰੇ ਭੈਣ ਭਾਈਆਂ ਨੂੰ। ਅਗਲਾ ਨਿੰਮ ਬੰਨ੍ਹਦੇ ਆ, ਫਿਰ ਖੁਸ਼ੀਆਂ ਦੇ ਵਿੱਚ ਚੜ੍ਹਦੀ ਕਲਾ ਕਰਦੀ ਆ, ਦੇਹੜੀ ਵੱਧਦੀ ਆ ਸੁੱਖ ਨਾਲ ਪਰਿਵਾਰ ਦੀ। ਪਰਿਵਾਰ ਸੱਚੇ ਪਾਤਸ਼ਾਹ ਤੰਦਰੁਸਤੀਆਂ ਦੇਵੇ ਜੋੜੀ ਨੂੰ। ਪਰਿਵਾਰ ਸੱਚੇ ਪਾਤਸ਼ਾਹ ਨੇ ਚੜ੍ਹਦੀ ਕਲਾ ਕੀਤੀ ਹੈ। ਦਾਦੇ ਦੇ ਘਰ ਪੋਤਰਾ ਹੋਇਆ, ਖੁਸ਼ੀਆਂ ਪ੍ਰਾਪਤ ਹੋਈਆਂ ਨੇ ਬਾਬੇ ਨਾਨਕ ਜੀ ਨੇ। ਦੇਹੜੀ ਵਧੀਆ, ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਦੇ ਪਰਿਵਾਰ ਨੂੰ। ਨਾਲੇ ਵਧਾਈਆਂ ਸਾਰੇ ਪਰਿਵਾਰ ਨੂੰ, ਕੁਲਵੰਤ ਨੂੰ, ਗੁਰਦੀਪ ਨੂੰ, ਵਹੁਟੀ ਨੂੰ, ਮੁੰਡੇ ਨੂੰ। ਸੱਚੇ ਪਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਇਹੋ ਜਿਹੀਆਂ ਖੁਸ਼ੀਆਂ ਮਹਾਰਾਜ ਸਭ ਨੂੰ ਦਿਓ। ਪਰਮਾਤਮਾ ਮਸਾਂ ਮਸਾਂ ਪਰਮਾਤਮਾ ਨੇ ਇਹ ਖੁਸ਼ੀਆਂ ਦਿੱਤੀਆਂ ਸਾਨੂੰ। ਅਸੀਂ ਸਾਰੇ ਪਰਿਵਾਰ ਨੂੰ ਵਧਾਈਆਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਠੀਕ ਠਾਕ, ਵਧੀਆ ਭਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਬਸ ਵੀ ਆਪਾਂ ਹੁਣ ਸਾਰੇ ਰਲ ਮਿਲ ਕੇ ਨਿੰਮ ਬੰਨਾਂਗੇ, ਸਭ ਨੂੰ ਪਤਾ ਲੱਗ ਜੂ ਵੀ ਕੁਲਵੰਤ ਦੇ ਪੋਤਾ ਹੋਇਆ, ਤੇ ਨਾਲੇ ਸਾਰਿਆਂ ਨੂੰ ਵਧਾਈ।
ਲਗਭਗ ਜਿਨ੍ਹਾਂ ਨੂੰ ਸੱਦਾ ਦਿੱਤਾ ਗਿਆ ਉਹ ਸਾਰੇ ਹੀ ਪਹੁੰਚ ਚੁੱਕੇ ਆ ਤੇ ਨਿੰਮ ਬੰਨਣ ਦੀ ਪੂਰੀ ਪੂਰੀ ਤਿਆਰੀ ਹੈ ਇਸ ਵਕਤ। ਦਾਦਾ ਕਹਿੰਦਾ ਕਹਿੰਦਾ ਢੋਲ ਨੂੰ ਪਾੜ ਕੇ ਲੈ ਕੇ ਜਾਣਾ ਗਾ, ਕਹਿੰਦਾ ਖੁਸ਼ੀ ਆ ਸਾਨੂੰ ਖੁਸ਼ੀ।
ਆਹ ਦੇਖ ਲਓ।
ਹਾਰੇ ਦੁੱਧ ਕੁੜੇਂਦੀ ਆਵੇ ਉੱਤੇ ਆਈ ਮਲਾਈ, ਹਾਰੇ ਦੁੱਧ ਕੁੜੇਂਦੀ ਆਵੇ ਉੱਤੇ ਆਈ ਮਲਾਈ। ਸਾਹ ਲੈ ਲੈਣ। ਰਾਜੀ ਆਵੇ ਸਾਡੀ ਮਨ ਲਾ ਵਧਾਈ, ਵੀਰਾ ਰਾਜੀ ਆਵੇ ਸਾਡੀ ਮਨ ਲਾ ਵਧਾਈ। ਹਾਰੇ ਦੁੱਧ ਕੁੜੇਂਦੀ ਨੀ ਉੱਤੇ ਆਈ ਮਲਾਈ, ਹਾਰੇ ਦੁੱਧ ਕੁੜੇਂਦੀ ਨੀ ਉੱਤੇ ਆਈ ਮਲਾਈ। ਪਾਬੋ ਰਾਣੀਏ ਨੀ ਸਾਡੀ ਮਨ ਲਾ ਵਧਾਈ, ਪਾਬੋ ਰਾਣੀਏ ਨੀ ਸਾਡੀ ਮਨ ਲਾ ਵਧਾਈ। ਇਹਦਾ ਬੋਲ ਹਾਰੇ ਦੁੱਧ ਕੁੜੇਂਦੀ ਨੀ ਉੱਤੇ ਆਈ ਮਲਾਈ, ਹਾਰੇ ਦੁੱਧ ਕੁੜੇਂਦੀ ਵੇ ਉੱਤੇ ਆਈ ਮਲਾਈ। ਕਿਵੇਂ ਕਹੀਏ? ਰਾਜੀ ਆਵੇ ਸਾਡੀ ਮਨ ਲਾ ਵਧਾਈ, ਵੀਰਾ ਰਾਜੀ ਆਵੇ ਸਾਡੀ ਮਨ ਲਾ ਵਧਾਈ। ਹਾਰੇ ਦੁੱਧ ਕੁੜੇਂਦੀ ਨੀ ਉੱਤੇ ਆਈ ਮਲਾਈ, ਹਾਰੇ ਦੁੱਧ ਕੁੜੇਂਦੀ ਨੀ ਉੱਤੇ ਆਈ ਮਲਾਈ। ਪਾਬੋ ਰਾਣੀਏ ਨੀ ਸਾਡੀ ਮਨ ਲਾ ਵਧਾਈ, ਪਾਬੋ ਰਾਣੀਏ ਨੀ ਸਾਡੀ ਮਨ ਲਾ ਵਧਾਈ।
ਅੱਛਾ ਲਿਆ ਹਾਂਜੀ ਸੁਖ ਸਰੀਂਦੇ ਜੀ ਨਾਲ ਹੋਰ
ਕੀ ਕਹਾਂ ਮੈਂ ਤਾਂ ਮੰਗਲ ਗਾਵਦੀ ਜੀ ਅੱਜ ਦਿਨ ਸ਼ੁਕਰ ਨਾਲ।
ਲਓ ਜੀ, ਹੁਣ ਜਿਹੜਾ ਚਾਹ ਪਾਣੀ ਦਾ ਪ੍ਰੋਗਰਾਮ ਆ ਸਟਾਰਟ ਹੋ ਚੁੱਕਿਆ ਹੈਗਾ। ਚਾਹ ਪਾਣੀ ਨਾਲ ਬਰਫੀ, ਮੱਠੀਆਂ, ਮੋਤੀ ਚੂਰ ਦੇ ਲੱਡੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਸਰਦਾਰ ਕੁਲਵੰਤ ਸਿੰਘ ਸੰਧੂ ਪਰਿਵਾਰ ਕੈਨੇਡੀਅਨ, ਸਰਦਾਰ ਕੁਲਵੰਤ ਸਿੰਘ ਜੀ ਦੇ ਅੱਜ ਪੋਤਾ ਹੋਇਆ ਜੀ। ਬਹੁਤ ਬਹੁਤ ਵਧਾਈਆਂ ਜੀ। ਮਹਾਰਾਜ ਚੜ੍ਹਦੀ ਕਲਾ ਰੱਖੇ, ਸਾਰੇ ਹੀ ਪਰਿਵਾਰ ਨੂੰ ਵਧਾਈਆਂ।
ਵੀਰ ਦਾ ਭਤੀਜਾ ਮੇਰਾ ਨਿਉ ਜੜ ਮਾਪਿਆਂ ਦੀ।
ਮੇਰੇ ਵੀਰ ਦਾ ਲੱਗੇ ਸ਼ੋਭਾ ਕੱਟ ਵੱਡੀਏ।
ਚੰਨ ਨੀ ਅੱਜ ਕਰ ਬਾਬਲ ਤੇ
ਹਰੇ ਹਰੇ ਘਾਹ ਉੱਤੇ
ਮੈਨੂੰ ਆਉਂਦਾ ਹੀ ਨਹੀਂ।
ਜਿਹੜਾ ਸ਼ਰੀਂਹ ਬੰਨਣ ਦੀ ਰਸਮ ਆ ਲਗਭਗ ਖਤਮ ਹੋ ਚੁੱਕੀ ਆ ਤੇ ਇੱਕ ਵਾਰ ਫੇਰ ਸਮੂਹ ਸਾਡੇ ਸਤਿਕਾਰਯੋਗ ਅੰਕਲ ਕੁਲਵੰਤ ਸਿੰਘ ਸੰਧੂ ਤੇ ਉਹਨਾਂ ਦੇ ਸਮੂਹ ਪਰਿਵਾਰ ਨੂੰ ਬੇਬੀ ਜੋਰਾ ਸਿੰਘ ਸੰਧੂ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਸੁੱਖ ਸ਼ਾਂਤੀ ਤਰੱਕੀਆਂ ਬਖਸ਼ੇ। ਓਕੇ ਜੀ, ਸ਼ੁਕਰੀਆ, ਮਿਹਰਬਾਨੀ।